ਪੰਜਾਬ ਦੀ ਕਿਸੇ ਵੀ ਦੁਕਾਨ ਤੇ ਚਲ ਜਾਓ, ਬਾਈ ਸੌ, ਚੌਵੀ ਸੌ, ਪੱਚੀ ਸੌ ਰੁਪਏ ਦੇ ਕੁੜਤਾ ਪਜਾਮਾ ਕਿਸੇ ਨੇ ਘੱਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪੱਚੀ ਸੌ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ। ਹੁਣ ਤੁਸੀਂ ਟੂ ਪੀਸ ਕੋਟ ਪੈਂਟ ਦੀ ਗੱਲ ਕਰ ਲਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਆ ਤੁਹਾਨੂੰ ਕੋਟ ਪੈਂਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ ਸਿਲਾਈ ਕਰਕੇ। ਜੇ ਤੁਸੀਂ ਲੈਣਾ ਹੈਗਾ ਤਿੰਨ ਪੀਸ ਕੋਟ ਪੈਂਟ, ਤਿੰਨ ਪੀਸ ਕੋਟ ਪੈਂਟ ਦਾ ਰੇਟ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ ਕੋਟ ਪੈਂਟ। ਹੁਣ ਨਾ ਪੰਦਰਾਂ ਹਜ਼ਾਰ ਰੁਪਈਆ ਲੈਣਾ, ਨਾ ਸੋਲਾਂ ਹਜ਼ਾਰ ਰੁਪਈਆ ਲੈਣਾ। ਆ ਸ਼ੇਰਵਾਨੀ ਤੁਹਾਨੂੰ ਅਸੀਂ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਆਪਾਂ ਦੇ ਦੇਣੀ ਆ।
ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਤੇ ਸਟਿਚ ਕਰਕੇ ਲੈ ਜਾਓ। ਜੇ ਸਮਾਈ ਨਹੀਂ ਕਰਾਉਣੀ, ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਸੱਤ ਸੌ ਵਾਲਾ ਲੈ ਜਾਓ।
ਮਤਲਬ ਸੱਤ ਸੌ ਰੁਪਏ ਦੇ ਦੋ ਕੁੜਤੇ ਪਜਾਮੇ, ਉਹ ਸਾਢੇ ਤਿੰਨ ਸੌ ਰੁਪਏ ਚ ਥੱਲੇ ਪਾਉਣ ਵਾਲੀ ਬਨੈਣ ਨਹੀਂ ਮਿਲਦੀ।
ਦੋ ਕੁੜਤੇ ਪਜਾਮੇ ਰੰਗ ਦੇਖੋ ਜੀ, ਕੁੜਤੇ ਪਜਾਮੇ ਸਾਡੇ ਕੋਲ ਰਾਇਲ ਕਲਾਸ ਵੀ ਹੈਗੇ, ਪਰ ਆ ਕੈਂਚੀ ਲੋਕਾਂ ਦੀਆਂ ਜੇਬਾਂ 'ਚ ਮਾਰਨ ਲਈ ਰੱਖੀ, ਕੱਪੜੇ ਤੇ ਮਾਰਨ ਲਈ ਰੱਖੀ ਆ, ਕਿਉਂਕਿ ਸਾਡੇ ਕੋਲੇ ਕਲੱਬ ਇਟਾਲੀਆ ਟੌਪ ਦੇ ਇਟਲੀ ਦੇ ਬ੍ਰਾਂਡ ਦੇ ਵੀ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਆ।
ਪਿੰਡ ਚ ਚਲ ਜਾਓ, ਭਾਵੇਂ ਕਿਸੇ ਸ਼ਹਿਰ ਚਲ ਜਾਓ, ਦਰਜੀ ਨੂੰ ਪੁੱਛੋ ਟੂ ਪੀਸ ਕੋਟ ਪੈਂਟ ਦੀ ਸਿਲਾਈ ਕਿੰਨੀ ਆ, ਤੇ ਅਗਲਾ ਕਹਿੰਦਾ ਭਾਈ ਚਾਰ ਹਜ਼ਾਰ ਰੁਪਈਆ ਲਊਂਗਾ ਕੱਲਾ ਸੀਣ ਦਾ। ਤੇ ਤੁਸੀਂ ਕਿਹੜੇ ਚੱਕਰ 'ਚ ਪਾਤਾ?
ਬਿਲਕੁਲ।
ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ ਲਿਆਓ, ਕੱਪੜਾ ਵੀ ਤੁਹਾਡਾ, ਟੇਲਰ ਵੀ ਤੁਹਾਡਾ, ਸਿਲਾਈ ਕਰਕੇ ਡਿਜ਼ਾਈਨ ਬੰਦੇ ਦੇ ਪਸੰਦ ਦਾ।
ਉਹ ਦੇ
ਉਨੱਤੀ ਸੌ ਪਚਾਨਵੇਂ ਚ ਕਿੱਦਾਂ ਪੋਸੀਬਲ? ਕੋਈ ਕੈਨੇਡਾ ਵਾਲਾ ਬੰਦਾ ਵੀ ਆਉਣਾ, ਕੋਈ ਅਮਰੀਕਾ ਵਾਲਾ ਵੀ ਆਉਣਾ, ਕੋਈ ਇੰਗਲੈਂਡ ਵਾਲਾ ਵੀ ਆਉਣਾ, ਕਿਉਂਕਿ ਇਹ ਬਹੁਤ ਟੌਪ ਦੀ ਲੋਕੇਸ਼ਨ ਆ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ।
ਆਉਣਾ
ਇੱਥੇ ਲੋਕੀ ਘੁੰਮਣ ਵੀ ਆਉਂਦੇ ਆ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵੀ ਆਉਂਦੇ ਆ। ਇਹ ਦੁਨੀਆ ਸਾਰੀ ਤੋਂ ਲੋਕਾਂ ਨੇ ਆਉਣਾ, ਮੁੰਡਿਆਂ ਨੇ। ਥੋੜਾ ਜਿਹਾ ਰਾਇਲ ਜਿਹਾ ਕੱਪੜਾ, ਲਗਜ਼ਰੀ ਜਿਹਾ, ਚੁਲਬੁਲ ਕਰਦਾ, ਬੁਲਬੁਲ ਦਾ ਬੱਚਾ, ਉਧਰ ਚੀਜ਼ ਹੈ ਹੀ ਕੋਈ।
ਹੈਗੀ ਹੈ ਜੀ, ਕਿਉਂ ਨਹੀਂ ਹੈਗੀ ਆ? ਚੱਕੋ। ਅਸੀਂ ਕੋਈ ਮੋਚੀ ਨਹੀਂ ਰੱਖੇ, ਅਸੀਂ ਦੇਸੀ ਜੇ ਕੋਈ ਕਾਰੀਗਰ ਨਹੀਂ ਰੱਖੇ, ਅਸੀਂ ਟੌਪ ਕਲਾਸ ਦੇ ਕਾਰੀਗਰ ਯੂਪੀ ਤੋਂ ਬੁਲਾਏ ਆ, ਅਸੀਂ ਟੌਪ ਕਲਾਸ ਦੇ ਕਾਰੀਗਰ ਜੰਮੂ ਤੋਂ ਬੁਲਾਏ ਆ, ਕੁੜਤੇ ਪਜਾਮੇ ਦੇ ਮੁਕਤਸਰ ਦੇ ਕਾਰੀਗਰ ਲੈ ਕੇ ਆਏ ਆ।
ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਉਹਨਾਂ ਨੂੰ ਵੀ ਗੱਲ ਦੱਸ ਦਿੰਦੇ ਆ, ਪੂਰੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ Matu Shree Dastar. ਲਓ ਵੀ ਅੱਜ ਦਾ ਪਟਾਕੇ ਪਾ ਦਿਆਂਗੇ, ਪੰਜਾਬ ਦੇ ਮੁੰਡਿਆਂ ਨੇ ਕਰਨੇ ਬਹੁਤ ਵੱਡੇ ਫਾਇਦੇ। Matu Shree Dastar Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਅਸੀਂ ਪਹੁੰਚ ਗਏ ਆ, ਕਿਉਂਕਿ ਇੱਥੇ ਆਲੇ ਦੁਆਲੇ ਦੇਖੋ ਬਹੁਤ ਵੱਡੀ ਲੁੱਟ, ਪਰ ਅੱਜ ਜਮਾ ਖਤਮ ਕਰ ਦਿਆਂਗੇ। ਆਹ ਕੁੜਤਾ ਪਜਾਮਾ ਚੈੱਕ ਕਰ ਲਓ, ਪੰਜਾਬ ਦੀ ਕਿਸੇ ਵੀ ਦੁਕਾਨ ਤੇ ਚਲ ਜਾਓ, ਬਾਈ ਸੌ, ਚੌਵੀ ਸੌ, ਪੱਚੀ ਸੌ ਰੁਪਏ ਦੇ ਕੁੜਤਾ ਪਜਾਮਾ ਕਿਸੇ ਨੇ ਘੱਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪੱਚੀ ਸੌ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ, ਤੁਹਾਡੇ ਸਾਈਜ਼ ਦੀ ਸਟਿਚਿੰਗ ਕਰ ਦਿਆਂਗੇ। ਪੂਰੀਆਂ ਬਾਹਾਂ ਵਾਲਾ ਬਣਾ ਲਿਓ, ਅੱਧੀਆਂ ਬਾਹਾਂ ਵਾਲਾ ਬਣਾ ਲਿਓ, ਜੇਬ ਇੱਕ ਲਾ ਲਿਓ ਚਾਹੇ ਦੋ ਲਾ ਲਿਓ। ਮਤਲਬ ਚੌਵੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ ਚ। ਹੁਣ ਤੁਸੀਂ ਟੂ ਪੀਸ ਕੋਟ ਪੈਂਟ ਦੀ ਗੱਲ ਕਰ ਲਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਆ ਤੁਹਾਨੂੰ ਕੋਟ ਪੈਂਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ ਸਿਲਾਈ ਕਰਕੇ। ਜੇ ਤੁਸੀਂ ਲੈਣਾ ਹੈਗਾ ਤਿੰਨ ਪੀਸ ਕੋਟ ਪੈਂਟ, ਤਿੰਨ ਪੀਸ ਕੋਟ ਪੈਂਟ ਦਾ ਰੇਟ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ ਕੋਟ ਪੈਂਟ। ਉਹ ਵੀ ਤੁਸੀਂ ਚੈੱਕ ਕਰ ਲਓ, ਡਿਜ਼ਾਈਨਰ ਕੋਟ ਪੈਂਟ ਆ, ਤਰਸੇਮ ਜੱਸੜ ਵਾਲਾ ਹੈਗਾ ਸਟਾਈਲ। ਇਹ ਵੀ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦੇ ਦੇਣਾ, ਤੁਹਾਡੀ ਸਟਿਚਿੰਗ ਦੇ ਦਿਆਂਗੇ। ਹੁਣ ਨਾ ਪੰਦਰਾਂ ਹਜ਼ਾਰ ਰੁਪਈਆ ਲੈਣਾ, ਨਾ ਸੋਲਾਂ ਹਜ਼ਾਰ ਰੁਪਈਆ ਲੈਣਾ। ਆ ਸ਼ੇਰਵਾਨੀ ਤੁਹਾਨੂੰ ਅਸੀਂ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਆਪਾਂ ਦੇ ਦੇਣੀ ਆ। ਸੋ ਇਸ ਤੋਂ ਇਲਾਵਾ ਜੇ ਤੁਸੀਂ ਇਹਦੇ ਵਿੱਚ ਰੰਗ ਡਿਜ਼ਾਈਨ ਲੈਣੇ ਤਾਂ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਆ। ਬਾਈ ਜੀ, ਕੁੜਤੇ ਪਜਾਮੇ ਦਾ ਪਹਿਲਾਂ ਮੈਨੂੰ ਦੱਸੋ, ਬੜਾ ਪਟਾਕਾ ਪਾਤਾ ਬਾਜ਼ਾਰ 'ਚ ਚੌਵੀ ਪੱਚੀ ਸੌ ਰੁਪਏ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਮਿਲਦਾ। ਉਹ ਤੁਸੀਂ ਕਹੀ ਜਾਂਦੇ ਹੋ ਅੱਠ ਸੌ ਪਚਾਨਵੇਂ ਲਿਆਓ ਸੀ ਕੇ ਤੁਹਾਡਾ ਸਿਲਾਈ ਦੇ ਦਿੰਦੇ ਆ ਅੱਠ ਸੌ ਪਚਾਨਵੇਂ। ਯਾਰ ਸਿਲਾਈ ਕਰਕੇ ਬਾਜ਼ਾਰ 'ਚ ਅੱਠ ਅੱਠ ਸੌ ਨੌ ਨੌ ਸੌ ਕੱਲੀ ਸਿਲਾਈ ਚੱਲਦੀ ਆ।
ਬਿਲਕੁਲ ਭਾਜੀ, ਅੱਠ ਨੌ ਸੌ ਕੱਲੀ ਸਮਾਈ ਚੱਲਦੀ ਆ। ਹੁਣ ਦੇਖੋ ਪਟਾਕੇ ਪੈਣੇ ਆ, ਕਿਉਂਕਿ Matu Shree Dastar Hall Bazaar 'ਚ ਮਾਤੂ ਸ਼੍ਰੀ ਨੇ ਲਾਤੀਆਂ ਨੇਰੀਆਂ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਕੱਪੜਾ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਕੋਈ ਲਾਟ ਨਹੀਂ, ਕੋਈ ਲੰਪ ਨਹੀਂ। ਹੈਲੋ, ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇ ਸਟਿਚ ਕਰਕੇ ਲੈ ਜਾਓ। ਜੇ ਸਮਾਈ ਨਹੀਂ ਕਰਾਉਣੀ, ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਸੱਤ ਸੌ ਵਾਲਾ ਲੈ ਜਾਓ।
ਮਤਲਬ ਸੱਤ ਸੌ ਰੁਪਏ ਦੇ ਦੋ ਕੁੜਤੇ ਪਜਾਮੇ, ਉਹ ਸਾਢੇ ਤਿੰਨ ਸੌ ਰੁਪਏ 'ਚ ਥੱਲੇ ਪਾਉਣ ਵਾਲੀ ਬਨੈਣ ਨਹੀਂ ਮਿਲਦੀ, ਤੁਸੀਂ ਕਹਿੰਦੇ ਹੋ ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ।
ਦੋ ਕੁੜਤੇ ਪਜਾਮੇ ਰੰਗ ਉਹ ਭਾਜੀ ਨਹੀਂ ਮਿਲਦੀ ਬਲੈਣ, ਪਰ Matu Shree Dastar ਕੁੜਤਾ ਪਜਾਮਾ ਦਿੰਦਾ।
ਆ ਲਓ ਜੀ ਦੇਖੋ, ਜਿਹੜਾ ਬਾਜ਼ਾਰ 'ਚ ਕੱਲਾ ਹੀ ਤੁਸੀਂ ਕੱਪੜਾ ਲੈਣਾ ਬਾਰਾਂ ਤੇਰਾਂ ਸੌ ਰੁਪਏ ਤੋਂ ਘੱਟ ਆਹ ਕੁੜਤਾ ਪਜਾਮਾ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਸੱਤ ਸੌ ਦੇ ਦੋ ਲੈ ਜਾਓ। ਰੰਗ ਇਹ 'ਚ ਬਹੁਤ ਸਾਰੇ ਆ।
ਰੰਗ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਲੈ ਜਾਓ। ਆਜੋ ਹੁਣ ਗੱਲ ਕਰਦੇ ਵਾਈਟ ਦੀ। ਵਾਈਟ 'ਚ ਪੇਪਰ ਕਾਟਨ, ਲੇਲਣ, ਮੈਟੀ, ਟੌਪ ਦੇ ਬ੍ਰਾਂਡ ਸੀਆਰਾਮ, ਰੇਮੰਡ, ਕਲੱਬ ਇਟਾਲੀਆ, ਮਫਤਲਾਲ, ਐਸ ਜੀ ਐਸ, ਆ ਟੌਪ ਦੇ ਬ੍ਰਾਂਡ ਆ ਗਏ ਆ। ਰੇਟ ਸੁਣੀ ਚੱਲਿਓ, ਨੇਰੀਆਂ ਆਉਣੀਆਂ। ਨੌ ਸੌ ਦਸ ਰੁਪਏ ਦਾ ਗੀਜ਼ਾ ਕਾਟਨ ਦਾ, ਪੇਪਰ ਕਾਟਨ ਦਾ ਗਿਆਰਾਂ ਸੌ ਰੁਪਏ ਦਾ, ਰੇਮੰਡ ਦਾ ਬਾਰਾਂ ਸੌ ਪਚੱਤਰ ਰੁਪਏ ਦਾ। ਆ ਚੱਕੋ ਸੀਆਰਾਮ ਕੈਡਣੀ ਦਾ ਦੋ ਹਜ਼ਾਰ ਰੁਪਏ ਦਾ, ਪਿਓਰ ਲੇਲਣ ਤਿੰਨ ਹਜ਼ਾਰ ਰੁਪਏ ਦਾ। ਆ ਚੱਕੋ ਗੀਜ਼ਾ ਫੀਲ ਪੇਪਰ ਕਾਟਨ ਦਾ ਜ਼ਬਰਦਸਤ ਕੁੜਤਾ ਪਜਾਮਾ ਸੋਲਾਂ ਸੌ ਰੁਪਏ ਦਾ।
ਆਹ ਦੇਖੋ ਜੀ, ਵਾਈਟ ਦੇ ਵਿੱਚ ਕੁੜਤੇ ਪਜਾਮੇ ਆ। ਵੱਡੀ ਗੱਲ ਕੀ ਆ ਵੀ ਇੱਕੋ ਹੀ ਛੱਤ ਹੇਠਾਂ ਬ੍ਰਾਂਡ ਸਾਰੇ ਮਿਲੀ ਜਾਂਦੇ ਆ। ਚਾਹੇ ਤੁਸੀਂ ਪਿੰਡਾਂ ਦੇ ਪੰਚ ਸਰਪੰਚ ਆ, ਲੰਬੜਦਾਰ ਹੋ, ਤੁਸੀਂ ਕੌਂਸਲਰ ਹੋ, ਤੁਸੀਂ ਐਮ ਐਲ ਏ ਹੋ, ਤੁਸੀਂ ਮੰਤਰੀ ਹੋ, ਜਿਹੜਾ ਮਰਜ਼ੀ ਸ਼ੌਕੀਨ ਭਰਾ, ਭਾਵੇਂ ਫੋਰਚੂਨਰ ਵਾਲਾ ਆ ਜਾਵੇ, ਭਾਵੇਂ ਥਾਰ ਵਾਲਾ ਆ ਜਾਵੇ, ਭਾਵੇਂ ਆ ਜਾਵੇ ਸਕੂਟਰ ਵਾਲਾ, ਹਰ ਕਿਸੇ ਨੂੰ ਉਹਨਾਂ ਦੇ ਬਜਟ ਅਨੁਸਾਰ ਕੁੜਤੇ ਪਜਾਮੇ ਅਸੀਂ ਦੇ ਦੇਣੇ ਆ।
ਦੇਖੋ ਜੀ, ਕੁੜਤੇ ਪਜਾਮੇ ਸਾਡੇ ਕੋਲ ਰਾਇਲ ਕਲਾਸ ਵੀ ਹੈਗੇ, ਪਰ ਆ ਕੈਂਚੀ ਲੋਕਾਂ ਦੀਆਂ ਜੇਬਾਂ 'ਚ ਮਾਰਨ ਲਈ ਰੱਖੀ, ਕੱਪੜੇ ਤੇ ਮਾਰਨ ਲਈ ਰੱਖੀ ਆ, ਕਿਉਂਕਿ ਸਾਡੇ ਕੋਲੇ ਕਲੱਬ ਇਟਾਲੀਆ ਟੌਪ ਦੇ ਇਟਲੀ ਦੇ ਬ੍ਰਾਂਡ ਦੇ ਵੀ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਆ, ਜਿਹੜੇ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਰੁਪਏ ਦੇ ਕੁੜਤੇ ਪਜਾਮੇ ਆ। ਆ ਚੈੱਕ ਕਰ ਲਓ ਕਲਰ, ਚਾਹੇ ਪੇਪਰ ਕਾਟਨ 'ਚ, ਲੇਲਣ 'ਚ, ਗੀਜ਼ਾ 'ਚ, ਜਿੰਨੇ ਰੰਗ Matu Shree Dastar ਨੇ Hall Bazaar ਤੇ ਦੇਤੇ, ਲਓ ਜੀ, ਚੈਲੰਜ ਕਰਕੇ ਕਹਿੰਦੇ ਆ, ਥਾਪੀਆਂ ਠੋਕ ਠੋਕ ਕੇ ਕਹਿੰਦੇ, ਕਿਤੋਂ ਨਹੀਂ ਮਿਲਣੇ।
ਬਾਈ ਜੀ, ਪੰਜਾਬ 'ਚ ਚਾਹੇ ਕਿਸੇ ਪਿੰਡ 'ਚ ਚਲ ਜਾਓ, ਭਾਵੇਂ ਕਿਸੇ ਸ਼ਹਿਰ ਚਲ ਜਾਓ, ਦਰਜੀ ਨੂੰ ਪੁੱਛੋ ਟੂ ਪੀਸ ਕੋਟ ਪੈਂਟ ਦੀ ਸਿਲਾਈ ਕਿੰਨੀ ਆ, ਤੇ ਅਗਲਾ ਕਹਿੰਦਾ ਭਾਈ ਚਾਰ ਹਜ਼ਾਰ ਰੁਪਈਆ ਲਊਂਗਾ ਕੱਲਾ ਸੀਣ ਦਾ। ਤੇ ਤੁਸੀਂ ਕਿਹੜੇ ਚੱਕਰ 'ਚ ਪਾਤਾ?
ਬਿਲਕੁਲ।
ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ ਲਿਆਓ, ਕੱਪੜਾ ਵੀ ਤੁਹਾਡਾ, ਟੇਲਰ ਵੀ ਤੁਹਾਡਾ, ਸਿਲਾਈ ਕਰਕੇ ਡਿਜ਼ਾਈਨ ਬੰਦੇ ਦੇ ਪਸੰਦ ਦਾ।
ਉਹ ਦੇ
ਉਨੱਤੀ ਸੌ ਪਚਾਨਵੇਂ 'ਚ ਕਿੱਦਾਂ ਪੋਸੀਬਲ ਆ?
ਭਾਜੀ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ Matu Shree Dastar ਦੀ ਟੱਕਰ 'ਚ। ਜਦੋਂ ਇਹ ਗੱਲ ਕਹਿੰਦੇ ਆ ਤੇ ਡਗੇ ਦੀ ਚੋਟ ਤੇ ਗੱਲ ਕਹਿੰਦੇ ਆ, ਕਿਸੇ ਦਮ ਦੇ ਨਾਲ ਗੱਲ ਕਹਿੰਦੇ ਆ, ਆਵਾਜ਼ ਆਊਗੀ ਕੱਪੜੇ ਦੀ, ਕੁਆਲਿਟੀ ਦੀ। ਆ ਚੈੱਕ ਕਰੋ, ਕੱਪੜੇ 'ਚ ਦਮ ਹੈਗਾ। ਉਨੱਤੀ ਸੌ ਪਚਾਨਵੇਂ ਟੂ ਪੀਸ। ਤੁਸੀਂ ਪਿੰਡ, ਸ਼ਹਿਰ, ਕਸਬੇ ਦੀ ਗੱਲ ਕਰਦੇ ਹੋ ਨਾ, Amritsar Hall Bazaar ਦੀਆਂ ਨੇੜੇ ਦੀਆਂ ਦੁਕਾਨਾਂ ਚਲੇ ਜਾਓ, ਛੇ ਸੱਤ ਹਜ਼ਾਰ ਰੁਪਿਆ ਕੱਲੀ ਸਮਾਈ ਆ। ਆ ਚੱਕੋ ਉਨੱਤੀ ਸੌ ਪਚਾਨਵੇਂ, ਐਕਤੀ ਆਏ ਹਿੱਲੂ ਆਏ ਹਿੱਲੂ ਬਾਜ਼ਾਰ
ਉਹ ਅੱਛਾ, ਇਹ ਤਾਂ ਗੱਲ ਹੋ ਗਈ ਬਾਈ ਉਨੱਤੀ ਪਚਾਨਵੇਂ ਸੈਂਤੀ ਸੱਠ। ਕੋਈ ਕੈਨੇਡਾ ਵਾਲਾ ਬੰਦਾ ਵੀ ਆਉਣਾ, ਕੋਈ ਅਮਰੀਕਾ ਵਾਲਾ ਵੀ ਆਉਣਾ, ਕੋਈ ਇੰਗਲੈਂਡ ਵਾਲਾ ਵੀ ਆਉਣਾ, ਕਿਉਂਕਿ ਇਹ ਬਹੁਤ ਟੌਪ ਦੀ ਲੋਕੇਸ਼ਨ ਆ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ।
ਆਉਣਾ
ਇੱਥੇ ਲੋਕੀ ਘੁੰਮਣ ਵੀ ਆਉਂਦੇ ਆ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵੀ ਆਉਂਦੇ ਆ। ਇਹ ਦੁਨੀਆ ਸਾਰੀ ਤੋਂ ਲੋਕਾਂ ਨੇ ਆਉਣਾ, ਮੁੰਡਿਆਂ ਨੇ। ਥੋੜਾ ਜਿਹਾ ਰਾਇਲ ਜਿਹਾ ਕੱਪੜਾ, ਲਗਜ਼ਰੀ ਜਿਹਾ, ਚੁਲਬੁਲ ਕਰਦਾ, ਬੁਲਬੁਲ ਦਾ ਬੱਚਾ, ਉਧਰ ਚੀਜ਼ ਹੈ ਹੀ ਕੋਈ।
ਹੈਗੀ ਹੈ ਜੀ, ਕਿਉਂ ਨਹੀਂ ਹੈਗੀ। ਆ ਚੱਕੋ, ਚੈੱਕ ਸੈਲਫ ਚੱਕੋ ਜੀ, ਡੋਬੀ ਮੈਟਿੰਗ ਵਾਲਾ। ਲੈ ਕੋਟ ਪੈਂਟ 'ਚ ਨੇਰੀਆਂ ਬੁਲਾ ਲਾਂਗੇ, ਪਰ ਸਿੱਧੀ ਜੀ ਗੱਲ ਹੈ, ਵੈਰਾਈਟੀ ਸਾਰੀ ਹੈ, ਚਾਹੇ ਲਾਈਨਿੰਗ ਵਾਲਾ ਲੈ ਲਓ, ਚਾਹੇ ਸੈਲਫ ਪ੍ਰਿੰਟ ਲੈ ਲਓ। ਇਹ ਵੀ ਕੋਈ ਪੱਚੀ ਪੱਚੀ, ਇਹ ਤੀਹ ਤੀਹ ਹਜ਼ਾਰ ਨਹੀਂ। ਉਹ ਬਾਊ ਜੀ, ਲਾਲਾ ਜੀ, ਤਾਜ ਜੀ, ਪੰਜ ਹਜ਼ਾਰ ਰੁਪਏ ਦਾ ਸਟਿਚ ਕਰਕੇ ਕੋਟ ਪੈਂਟ ਠੋਕ ਕੇ ਚੈਲੰਜ ਕਹਿੰਦੇ ਆ। ਹਾਂਜੀ, ਗੱਲ ਇੱਥੇ ਨਹੀਂ ਮੁੱਕਦੀ। ਸਟਿਚਿੰਗ ਇਹ ਮੋਚੀ ਨਹੀਂ ਰੱਖੇ ਅਸੀਂ, ਆਜੋ ਸਟਿਚਿੰਗ ਦੀ ਕੁਆਲਿਟੀ ਦਿਖਾ ਦਿੰਨੇ ਆ। ਅਸੀਂ ਕੋਈ ਮੋਚੀ ਨਹੀਂ ਰੱਖੇ, ਅਸੀਂ ਦੇਸੀ ਜੇ ਕੋਈ ਕਾਰੀਗਰ ਨਹੀਂ ਰੱਖੇ, ਅਸੀਂ ਟੌਪ ਕਲਾਸ ਦੇ ਕਾਰੀਗਰ ਯੂਪੀ ਤੋਂ ਬੁਲਾਏ ਆ, ਅਸੀਂ ਟੌਪ ਕਲਾਸ ਦੇ ਕਾਰੀਗਰ ਜੰਮੂ ਤੋਂ ਬੁਲਾਏ ਆ, ਕੁੜਤੇ ਪਜਾਮੇ ਦੇ ਮੁਕਤਸਰ ਦੇ ਕਾਰੀਗਰ ਲੈ ਕੇ ਆਏ ਆ। ਔਰ ਵਾਅਦਾ ਕਰਦੇ ਆ, ਜਿਹੜੀ ਸਮਾਈ ਅਸੀਂ ਦੇਤੀ, ਜਿਹੜੀ ਕੁਆਲਿਟੀ ਅਸੀਂ ਦੇਤੀ, ਚੈਲੰਜ ਕਰਦੇ ਆ, ਜੇ ਰੇਟ ਸਮਾਈ ਦਾ ਸਾਡਾ ਘੱਟ ਹੈ ਨਾ, ਤੇ ਕੁਆਲਿਟੀ ਨੰਬਰ ਇੱਕ ਦਵਾਂਗੇ। ਦੇਖੋ ਸਟਿਚਿੰਗ ਦੀ ਕੁਆਲਿਟੀ ਏ ਕਲਾਸ ਹੈ ਜੀ, ਏ ਕਲਾਸ। ਕਾਰੀਗਰ ਜੇ ਟੌਪ ਦੇ ਆ ਨਾ, ਤੇ ਕੱਪੜੇ ਵੀ ਅੰਦਰ ਟੌਪ ਤੇ ਲਾਉਨੇ ਆ। ਆ ਪਾਈਪਿੰਗ ਲੱਗੀ ਆ, ਕਈ ਟੇਲਰ ਵੀ ਦੇਖਦੇ ਹੋਣੇ ਵੀਡੀਓ, ਕਾਰੀਗਰ ਵੀ ਦੇਖਦੇ ਹੋਣੇ ਆ, ਸੋਚਦੇ ਹੋਣੇ ਆ ਇਹ ਸਮਾਈ ਦੋ ਹਜ਼ਾਰ ਪੰਜਾਹ ਕਿੱਥੋਂ ਲੈ ਲੈਂਦੇ ਆ, ਪੱਚੀ ਸੌ ਪੰਜਾਹ ਕਿੱਦਾਂ ਲੈ ਲੈਂਦੇ ਆ। ਲੈਨੇ ਆ, ਕੁਆਲਿਟੀ ਵੀ ਦਿੰਨੇ ਆ। ਆ ਕੁੜਤੇ ਪਜਾਮੇ ਦੀਆਂ ਸੀਣਾ ਚੈੱਕ ਕਰ ਲਓ, ਅਸੀਂ ਕੋਈ ਧਾਗੇ ਨਾਲ ਸੀਣਾ ਨਹੀਂ ਮਾਰੀਆਂ, ਕੋਈ ਜਾਲੀ ਕਾਰੀਗਰ ਨਹੀਂ ਸਾਡੇ ਕੋਲੇ, ਏ ਕਲਾਸ ਕਾਰੀਗਰ ਹੈ। ਅੱਠ ਸੌ ਪਚਾਨਵੇਂ ਜੇ ਲੈਨੇ ਆ, ਕੁਆਲਿਟੀ ਵੀ ਚੰਗੀ ਦਿੰਨੇ ਆ। ਆ ਸ਼ੇਰਵਾਨੀ ਦੀ ਸਵਾਈ ਚੈੱਕ ਕਰ ਲਓ ਭਾਜੀ, Matu Shree Dastar Hall Bazaar 'ਚ ਐਤਕੀਂ ਵਿਆਹਾਂ ਸ਼ਾਦੀਆਂ 'ਚ, ਫੰਕਸ਼ਨਾਂ 'ਚ ਕਿਸੇ ਦੇ ਪੈਸੇ ਵੱਧ ਨਹੀਂ ਲੱਗਣ ਦੇਣੇ ਤੇ ਕਿਸੇ ਨੂੰ ਕੱਪੜਾ ਮਾੜਾ ਪਾਉਣ ਨਹੀਂ ਦੇਣਾ।
ਲਓ ਜੀ, ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਉਹਨਾਂ ਨੂੰ ਵੀ ਗੱਲ ਦੱਸ ਦਿੰਦੇ ਆ, ਪੂਰੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ Matu Shree Dastar, ਅਸਲ ਰੰਗ ਸਰਦਾਰੀ ਦੇ, ਚਾਹੇ ਰੂਬੀਆ ਚਾਹੇ ਫੁੱਲਵੈਲ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਆਪਣੇ ਕੁੜਤੇ ਪਜਾਮੇ ਨਾਲ, ਆਪਣੀਆਂ ਸ਼ਰਟਾਂ ਦੇ ਨਾਲ, ਆਪਣੇ ਕੋਟ ਪੈਂਟ ਦੇ ਨਾਲ, ਆਪਣੇ ਘਰ ਵਾਲੀ ਦੀਆਂ ਸੂਟਾਂ ਦੇ ਨਾਲ ਮੈਚਿੰਗ ਕਰਕੇ ਪੱਗਾਂ ਵੀ ਲੈ ਕੇ ਜਾ ਸਕਦੇ ਆ। ਜੇ ਰੰਗ ਫੇਟ ਹੋ ਜਵੇ, ਤਿੰਨ ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ। ਇਹਦੇ ਨਾਲ ਤੁਸੀਂ ਮੈਚ ਕਰਕੇ ਦੇਖੋ, ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਜਾਓ। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ।
ਦੇਖੋ ਜੀ, ਫੁੱਲ ਵੈਲ ਦੀ ਪੱਗ ਹੋਵੇ ਚਾਹੇ ਹੋਵੇ ਰੂਬੀਆ ਦੀ, ਸ਼ਕੀਨ ਮੁੰਡੇ ਗੱਭਰੂ ਪੱਗਾਂ ਬੰਨ੍ਹਦੇ ਆ। ਰੰਗ ਚੈੱਕ ਕਰੋ, ਡਾਰਕ ਲਾਈਟ, ਸਾਡੇ ਕੋਲ ਸਾਢੇ ਪੰਜ ਸੌ ਤੋਂ ਵੱਧ ਰੰਗ ਆ। ਹੁਣ ਜਿਹੜੀਆਂ ਪੁਰਾਣੀਆਂ ਪੁਰਾਤਨ ਦੁਕਾਨਾਂ ਦਾ ਖਹਿੜਾ ਛੱਡ ਦੋ, ਹੁਣ Matu Shree Dastar ਤੇ ਆ ਜਾਓ, ਜਿੱਥੇ ਦਸਤਾਰ ਟੌਪ ਦੀ, ਕੁਆਲਿਟੀ ਟੌਪ ਦੀ, ਨੱਬੇ ਦਿਨਾਂ ਦੀ ਗਾਰੰਟੀ, ਰਫਲੀ ਨਹੀਂ ਕਹਿੰਦੇ, ਪੱਕਾ ਬਿੱਲ ਕੱਟ ਕੇ ਲਿਖ ਕੇ ਦਿੰਨੇ ਆ। ਹੁਣ ਦੇਰ ਨਾ ਲਾਓ, ਚਾਹੇ ਪੱਗ ਲੈਣੀ ਹੈ, ਚਾਹੇ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ ਤੇ ਲੌਂਗ ਕੋਟ, ਐਤਕੀਂ ਆਫਰਾਂ ਵੱਡੀਆਂ Hall Bazaar ਦੇ ਵਿੱਚ ਵੱਡੀਆਂ।
ਨੰਬਰ ਸਕਰੀਨ ਤੇ ਹੈਗਾ ਆ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਕੁਛ ਐਡਰੈਸ ਦਾ ਨਹੀਂ ਪਤਾ ਲੱਗਦਾ, ਕੁਛ ਕੱਪੜੇ ਬਾਰੇ ਪੁੱਛਣਾ, ਫੋਨ ਕਰ ਸਕਦੇ ਹੋ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Hall Bazaar, ਸ਼੍ਰੀ ਅੰਮ੍ਰਿਤਸਰ ਸਾਹਿਬ।